ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਪੰਜਾਬ ਸਰਕਾਰ ਦਾ ਵੱਡਾ ਬਿਆਨ, ਫ੍ਰੀ ਬਿਜਲੀ ਲੈਣ ਵਾਲਿਆਂ ਲਈ ਮੁਫਤ ਬਿਜਲੀ ਬੰਦ, ਸਸਤੀ ਯੂਨਿਟ ਸ਼ੁਰੂ, ਬਾਈ ਅਗਸਤ ਤੋਂ ਪਹਿਲਾਂ ਕਰੋ ਇਹ ਜ਼ਰੂਰੀ ਕੰਮ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ ਤਾਂ ਕਿ ਪੰਜਾਬ ਸਰਕਾਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ Punjab Job Alert ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਦੋਸਤੋ, ਜਿਵੇਂ ਕਿ ਆਪ ਸਭ ਜਾਣਦੇ ਹੋ, ਪੰਜਾਬ ਸਰਕਾਰ ਦੁਆਰਾ ਜੋ ਪੰਜਾਬ ਦੇ ਲੋਕਾਂ ਨੂੰ ਫ੍ਰੀ ਬਿਜਲੀ ਦਿੱਤੀ ਜਾ ਰਹੀ ਸੀ, ਉਸ ਦੇ ਉੱਪਰ ਨਵਾਂ ਐਲਾਨ ਕਰ ਦਿੱਤਾ ਗਿਆ ਹੈ। ਹੁਣ ਸਿਰਫ ਕੁਝ ਹੀ ਲੋਕਾਂ ਨੂੰ ਫ੍ਰੀ ਬਿਜਲੀ ਦਾ ਲਾਭ ਮਿਲੇਗਾ, ਬਾਕੀ ਲੋਕਾਂ ਦੀ ਫ੍ਰੀ ਬਿਜਲੀ ਬੰਦ ਹੋ ਸਕਦੀ ਹੈ। ਇਸ ਤੋਂ ਇਲਾਵਾ ਸਸਤੀ ਯੂਨਿਟ ਸ਼ੁਰੂ, ਇਸ ਦਾ ਕੀ ਮਤਲਬ ਹੈ? ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜੋ ਪੰਜਾਬ ਸਰਕਾਰ ਵੱਲੋਂ ਛੇ ਸੌ ਯੂਨਿਟ ਦੋ ਮਹੀਨਿਆਂ ਦੀ ਫ੍ਰੀ ਦਿੱਤੀ ਗਈ ਹੈ, ਅਗਰ ਤੁਹਾਡਾ ਜੋ ਮੀਟਰ ਦੀ ਰੀਡਿੰਗ ਦੋ ਮਹੀਨਿਆਂ ਦੇ ਵਿੱਚ ਛੇ ਸੌ ਯੂਨਿਟ ਤੋਂ ਪਲੱਸ ਹੋ ਜਾਂਦੀ ਹੈ ਤਾਂ ਤੁਹਾਨੂੰ ਸਾਰੀ ਯੂਨਿਟ ਦਾ ਰੇਟ, ਸਾਰਾ ਬਿੱਲ ਭਰਨਾ ਪੈਂਦਾ ਸੀ। ਅਤੇ ਹੁਣ ਇਸ ਦੇ ਲਈ ਪੰਜਾਬ ਸਰਕਾਰ ਨੇ ਜੋ ਛੇ ਸੌ ਯੂਨਿਟ ਫ੍ਰੀ ਕੀਤੀ ਆ, ਉਸ ਦੇ ਉੱਪਰ ਵੀ ਕੁਝ ਨਵੇਂ ਰੂਲ ਲਾਗੂ ਕਰ ਦਿੱਤੇ ਗਏ ਆ। ਮਤਲਬ ਕਿ ਹੁਣ ਜਿਹੜੇ ਰੂਲ ਨੂੰ ਫੋਲੋ ਕਰਨਗੇ ਉਹਨਾਂ ਨੂੰ ਹੀ ਛੇ ਸੌ ਯੂਨਿਟ ਦਾ ਲਾਭ ਦਿੱਤਾ ਜਾ ਰਿਹਾ। ਉਸ ਤੋਂ ਬਾਅਦ ਜਿਹੜੇ ਲੋਕ ਰੂਲ ਨੂੰ ਫੋਲੋ ਨਹੀਂ ਕਰਦੇਗੇ ਤਾਂ ਉਹਨਾਂ ਨੂੰ ਜਿੰਨੀ ਵੀ ਯੂਨਿਟ ਖਪਤ ਕਰਦੇ ਆ, ਪੰਜ ਸੌ ਕਰਨ, ਹਜ਼ਾਰ ਕਰਨ, ਤਾਂ ਉਹ ਸਾਰਾ ਬਿੱਲ ਦੇਣਾ ਪੈਂਦਾ ਆ। ਅਤੇ ਪੰਜਾਬ ਦੇ ਵਿੱਚ ਜੋ ਯੂਨਿਟ ਰੇਟ ਚੱਲ ਰਿਹਾ ਗਾ ਛੇ ਤੋਂ ਸੱਤ ਰੁਪਏ, ਸਾਢੇ ਸੱਤ ਰੁਪਏ ਤੱਕ ਚੱਲ ਰਿਹਾ ਗਾ, ਜਿਸ ਕਰਕੇ ਅਗਰ ਤੁਹਾਡਾ ਹਜ਼ਾਰ ਯੂਨਿਟ ਵੀ ਖਪਤ ਹੁੰਦੀ ਆ ਤਾਂ ਤੁਹਾਨੂੰ ਲਗਭਗ ਸੱਤ ਤੋਂ ਸਾਢੇ ਸੱਤ ਹਜ਼ਾਰ ਰੁਪਏ ਤੱਕ ਬਿੱਲ ਦੇਣਾ ਪੈਂਦਾ ਆ। ਦੂਸਰੇ ਨੰਬਰ ਤੇ ਆਪਾਂ ਗੱਲ ਕਰੀਏ ਅਗਰ ਪੰਜਾਬ ਦੇ ਵਿੱਚ ਜੋ ਇਸ ਟਾਈਮ ਚੱਲ ਰਿਹਾ ਗਾ ਕਿ ਛੇ ਸੌ ਯੂਨਿਟ ਬਿਜਲੀ ਦਾ ਤੁਸੀਂ ਲਾਭ ਲੈਣਾ ਹੈ ਤਾਂ ਤੁਹਾਡਾ ਜੋ ਮੀਟਰ ਹੈ ਉਸ ਦਾ ਲੋਡ ਤੁਹਾਡੇ ਘਰ ਦੇ ਲੋਡ ਤੋਂ ਜ਼ਿਆਦਾ ਹੋਣਾ ਚਾਹੀਦਾ ਗਾ। ਤੁਹਾਡਾ ਮੀਟਰ ਦਾ ਜਿੰਨਾ ਵੀ ਬਕਾਇਆ ਬਿੱਲ ਹੈ ਉਹ ਤੁਸੀਂ ਪਹਿਲਾਂ ਕਲੀਅਰ ਕਰੋਗੇ। ਤੀਸਰਾ ਨੰਬਰ, ਤੁਹਾਡਾ ਮੀਟਰ ਤੁਹਾਡੇ ਖੁਦ ਦੇ ਨਾਮ ਤੇ ਹੋਣਾ ਚਾਹੀਦਾ ਹੈ। ਇਹ ਨਹੀਂ ਹੈ ਕਿ ਤੁਹਾਡਾ ਮੀਟਰ ਕਿਸੇ ਹੋਰ ਫੈਮਿਲੀ ਮੈਂਬਰ ਦੇ ਨਾਮ ਤੇ ਸੀ ਜਿਨ੍ਹਾਂ ਦੀ ਇਸ ਟਾਈਮ ਡੈਥ ਹੋ ਚੁੱਕੀ ਆ ਜਾਂ ਫਿਰ ਉਹ ਇਸ ਜਗ੍ਹਾ ਨੂੰ ਛੱਡ ਕੇ ਕਿਤੇ ਜਾ ਚੁੱਕੇ ਆ, ਤਾਂ ਤੁਹਾਨੂੰ ਛੇ ਸੌ ਯੂਨਿਟ ਬਿਜਲੀ ਦਾ ਲਾਭ ਨਹੀਂ ਮਿਲੇਗਾ। ਤਾਂ ਹੁਣ ਇਸ ਦੇ ਉੱਪਰ ਸਰਕਾਰ ਦੇ ਵੱਲੋਂ ਲੋਡ ਨੂੰ ਵਧਾਉਣ ਦੇ ਲਈ ਟਾਈਮ ਦਿੱਤਾ ਗਿਆ ਜੀ ਬਾਈ ਅਗਸਤ ਦਾ। ਬਾਈ ਅਗਸਤ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਆਪਣੇ ਘਰ ਦੇ ਮੀਟਰ ਦਾ ਲੋਡ ਵਧਾਉਣਾ ਪਏਗਾ, ਪੁਰਾਣਾ ਬਿੱਲ ਕਲੀਅਰ ਕਰਨਾ ਪਏਗਾ, ਤਾਂ ਜੋ ਤੁਸੀਂ ਪੰਜਾਬ ਸਰਕਾਰ ਦੀ ਛੇ ਸੌ ਯੂਨਿਟ ਫ੍ਰੀ ਬਿਜਲੀ ਦਾ ਲਾਭ ਲੈ ਸਕਦੇ ਹੋ। ਤਾਂ ਹੁਣ ਦੋਸਤੋ, ਸਸਤੀ ਯੂਨਿਟ ਕਿਉਂ ਹੋਣੀ ਚਾਹੀਦੀ ਹੈ? ਦੇਖੋ, ਬਾਕੀ ਸਟੇਟਾਂ ਦੀ ਗੱਲ ਕਰੀਏ ਤਾਂ ਲਗਭਗ ਚਾਰ ਪੰਜ ਰੁਪਏ ਤੱਕ ਜੋ ਯੂਨਿਟ ਪ੍ਰਾਈਜ਼ ਬਾਕੀ ਸਟੇਟਾਂ ਦੇ ਵਿੱਚ ਚੱਲ ਰਿਹਾ, ਲੇਕਿਨ ਪੰਜਾਬ ਦੇ ਵਿੱਚ ਜੋ ਯੂਨਿਟ ਰੇਟ ਹੈ ਲਗਭਗ ਛੇ ਤੋਂ ਸੱਤ ਰੁਪਏ ਤੋਂ ਸਟਾਰਟ ਹੈ। ਤਾਂ ਇਸ ਕਰਕੇ ਹੁਣ ਸਾਨੂੰ ਸਭ ਨੂੰ ਮਿਲ ਕੇ ਸਰਕਾਰ ਨੂੰ ਇਹੀ ਅਪੀਲ ਕਰਨੀ ਚਾਹੀਦੀ ਹੈ ਕਿ ਜੋ ਛੇ ਸੌ ਯੂਨਿਟ ਫ੍ਰੀ ਬਿਜਲੀ ਦਿੱਤੀ ਆ, ਉਸ ਦੀ ਬਜਾਏ ਸਾਡੇ ਯੂਨਿਟ ਰੇਟ ਘਟਾ ਦਿੱਤਾ ਜਾਵੇ, ਤਾਂ ਜੋ ਹਰ ਪਰਸਨ ਇਸ ਬਿੱਲ ਨੂੰ ਪੇ ਕਰ ਸਕੇ। ਤਾਂ ਤੁਸੀਂ ਵੀ ਆਪਣਾ ਇੱਕ ਵਿਚਾਰ ਜ਼ਰੂਰ ਸ਼ੇਅਰ ਕਰੋ ਕਿ ਪੰਜਾਬ ਸਰਕਾਰ ਜੋ ਛੇ ਸੌ ਯੂਨਿਟ ਬਿਜਲੀ ਦਾ ਲਾਭ ਦੇ ਰਹੀ ਹੈ, ਕਿ ਇਹ ਸਹੀ ਹੈ ਜਾਂ ਫਿਰ ਇਸ ਦੇ ਬਦਲੇ ਆਪਣੀ ਜੋ ਯੂਨਿਟ ਰੇਟ ਹੈ ਲਗਭਗ ਛੇ ਸੱਤ ਰੁਪਏ ਆ, ਉਸ ਨੂੰ ਅੱਧਾ ਕਰ ਦਿੱਤਾ ਜਾਵੇ, ਤਾਂ ਜੋ ਆਪਾਂ ਨੂੰ ਯੂਨਿਟ ਰੇਟ ਦੇ ਹਿਸਾਬ ਨਾਲ ਬਿੱਲ ਭਰਨਾ ਆਸਾਨ ਹੋ ਸਕੇ। ਤਾਂ ਇਸ ਦੇ ਸੰਬੰਧੀ ਆਪਣੇ ਕਮੈਂਟ ਜ਼ਰੂਰ ਤੁਸੀਂ ਕਰਨਾ ਆ। ਇਸ ਤੋਂ ਇਲਾਵਾ ਜੋ ਪੰਜਾਬ ਦੇ ਵਿੱਚ ਬਿਜਲੀ ਵਿਭਾਗ ਦਾ ਮੀਟਰ ਦੇ ਲੋਡ ਦਾ ਸਿਸਟਮ ਲਾਗੂ ਕੀਤਾ ਹੈ, ਉਸ ਦਾ ਜੋ ਰੇਟ ਹੈ ਲਗਭਗ ਪਹਿਲਾਂ ਹਜ਼ਾਰ ਪੰਦਰਾਂ ਸੌ ਰੁਪਏ ਆਪਾਂ ਨੂੰ ਇੱਕ ਕਿਲੋਵਾਟ ਤੋਂ ਦੋ ਕਿਲੋਵਾਟ ਕਰਨ 'ਤੇ ਭਰਨਾ ਪੈਂਦਾ ਸੀ, ਲੇਕਿਨ ਹੁਣ ਇਸ ਦਾ ਰੇਟ ਪੰਜਾਹ ਪਰਸੈਂਟ ਡਿਸਕਾਊਂਟ ਦੇ ਉੱਪਰ ਦਿੱਤਾ ਜਾ ਰਿਹਾ, ਯਾਨੀ ਕਿ ਤੁਸੀਂ ਅੱਧੇ ਰੇਟ ਦੇ ਉੱਪਰ ਆਪਣੇ ਬਿਜਲੀ ਮੀਟਰ ਦਾ ਲੋਡ ਵਧਾ ਸਕਦੇ ਹੋ। ਤਾਂ ਇਹ ਕੰਮ ਤੁਸੀਂ ਬਾਈ ਅਗਸਤ ਤੋਂ ਪਹਿਲਾਂ ਪਹਿਲਾਂ ਜ਼ਰੂਰ ਕਰੋ, ਤਾਂ ਜੋ ਤੁਹਾਨੂੰ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਜੁਰਮਾਨਾ ਨਾ ਲੱਗੇ ਅਤੇ ਤੁਸੀਂ ਛੇ ਸੌ ਯੂਨਿਟ ਫ੍ਰੀ ਬਿਜਲੀ ਦਾ ਲਾਭ ਵੀ ਹਰ ਮਹੀਨੇ ਲੈਂਦੇ ਰਹੋ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਜੋ ਵੀ ਅਪਡੇਟ ਹੋਣਗੀਆਂ, ਚੈਨਲ ਦੁਆਰਾ ਸ਼ੇਅਰ ਕਰਦੇ ਰਵਾਂਗੇ। ਧੰਨਵਾਦ।